ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਦੋਸਤੋ ਮੈਂ ਇਸ ਵਕਤ ਉਸ ਪੁਲ ਤੇ ਖੜਾ ਹਾਂ ਜਿਹੜਾ ਪੁਲ ਲੰਮਰਨਤਨ ਤੋਂ ਆਉਂਦਾ ਟਾਲਾ ਸਾਹਿਬ ਤੋਂ ਦਰਬਾਰ ਸਾਹਿਬ ਨੂੰ ਜਾਂਦਾ ਜਿਹਦਾ ਵੱਲ ਵੀ ਔਰ ਇੱਕ ਰਸਤਾ ਇਹ ਜਿਹੜਾ ਵਾ ਜਲੰਧਰ ਵੱਲੋਂ ਚੱਲ ਜਾਂਦਾ ਔਰ ਆ ਹਾਲਾਤ ਇਹਦੇ ਪੁਲ ਦੇ ਐਸੇ ਹਾਲਾਤ ਨੇ ਬੜੇ ਦਿਨਾਂ ਤੋਂ ਕਈ ਵੀਰਾਂ ਨੇ ਕਿਹਾ ਇੱਥੇ ਬਹੁਤ ਸਾਰੇ ਨੌਜਵਾਨਾਂ ਦੀਆਂ ਮੌਤਾਂ ਵੀ ਹੋਈਆਂ ਜੇ ਕੋਈ ਤੇਜ਼ ਆਉਂਦਾ ਕੋਈ ਪਤਾ ਹੀ ਨਹੀਂ ਲੱਗਦਾ ਸਿੱਧਾ ਥੱਲੇ ਲੋਕਾਂ ਦੀ ਜਾਨ ਦੀ ਕੋਈ ਕੀਮਤ ਹੈਗੀ ਹੈ ਕਿ ਨਹੀਂ ਹੈਗੀ ਮੈਂ ਸਰਕਾਰ ਤੇ ਪ੍ਰਸ਼ਾਸਨ ਨੂੰ ਪੁੱਛਣਾ ਚਾਹੁੰਦਾ ਹਾਂ ਇਹ ਗੁਰੂ ਨਗਰੀ ਸ੍ਰੀ ਅਮਰਸਰ ਸਾਹਿਬ ਉਹ ਨਗਰੀ ਗੁਰੂ ਰਾਮਦਾਸ ਸੱਚੇ ਪਾਸ਼ਾ ਦੀ ਪਵਿੱਤਰ ਨਗਰੀ ਆ ਤੇ ਸਮਾਜਿਕ ਦੀ ਆ ਇਸ ਨਗਰੀ ਨੂੰ ਕਰੋੜਾਂ ਰੁਪਈਆ ਦੇ ਪ੍ਰੋਜੈਕਟ ਜਿਹੜੇ ਆਉਂਦੇ ਆ ਔਰ ਇਥੋਂ ਦਾ ਨੁਮਾਇੰਦਾ ਜਿਹੜਾ ਮੈਂਬਰ ਪਾਰਲੀਮੈਂਟ ਆ ਅਮਰਸਰ ਦਾ ਹਰਪ੍ਰੀਤ ਸਿੰਘ ਔਜਲਾ ਜੀ ਉਹਨਾਂ ਨੇ ਖਾਸ ਕਰਕੇ ਇਹਨੇ ਪ੍ਰੋਜੈਕਟ ਲੈਣ ਦੇ ਇਥੋਂ ਦੀ ਕੋਈ ਕਸਰ ਨਹੀਂ ਛੱਡੀ ਔਰ ਆਲੇ ਦੁਆਲੇ ਗ੍ਰੀਨ ਬੈਲਟ ਦੇਖਦੇ ਬੜਾ ਵੱਡਾ ਯੋਗਦਾਨ ਇਹਦੇ ਵਿੱਚ ਔਰ ਅਮਰੇਸਰ ਦੱਖਣੀ ਹਲਕੇ ਦੇ ਹਾਲਾਤ ਵੇਖ ਕੇ ਮੈਨੂੰ ਇੰਨਾ ਕ ਦੁੱਖ ਲੱਗਦਾ ਕਿ ਨੁਮਾਇੰਦੇ ਪਤਾ ਨਹੀਂ ਕਿੱਥੇ ਸਾਡੇ ਕੁੱਤੇ ਨੇ ਆ ਉਹਨਾਂ ਨੂੰ ਨਜ਼ਰ ਕਿਉਂ ਨਹੀਂ ਆਉਂਦਾ ਮੈਂ ਚਾਹੁੰਦਾ ਹਾਂ ਇਹ ਕੋਲੇ ਸੁਣਾ ਦਵਾਂ ਕਿ ਨਜ਼ਰ ਕਿਉਂ ਨਹੀਂ ਆਉਂਦਾ ਕਿ ਲੋਕਾਂ ਦੀ ਜਾਨ ਦੀ ਤੁਸੀਂ ਕੋਈ ਕੀਮਤ ਸਮਝ ਲੈ ਕੇ ਨਹੀਂ ਸਮਝਦੇ ਇੱਥੇ ਤਮਾਸ਼ਾ ਵੀ ਨਹੀਂ ਸਭ ਤੋਂ ਵੱਡੀ ਗੱਲ ਇਹ ਕੀ ਆ ਵੇਖੋ ਮੱਛੀਆਂ ਫੜਨ ਵਾਲਾ ਜਾਲ ਲਾਤਾ ਆ ਇਹ ਦੇ ਨਾਲ ਬੰਦੇ ਪਾਜਣਗੇ ਦੱਸੋ ਮੈਨੂੰ ਆ ਕੀ ਇਹਦੇ ਨਾਲ ਬੰਦਾ ਪਾ ਸਕਦਾ ਤੋ ਬੰਦਾ ਆਵੇ ਸਿੱਧਾ ਹੀ ਖਾਂ ਤੇ ਬਚੜਾਈ ਨਹੀਂ ਸੋ ਲੋਕਾਂ ਦੀ ਜਾਨ ਦੀ ਅਹਿਮੀਅਤ ਸਮਝੋ ਰੱਬ ਦਾ ਵਾਸਤਾ ਤੁਹਾਨੂੰ ਲੋਕਾਂ ਦੀ ਜਾਨ ਦੀ ਅਹਿਮੀਅਤ ਸਮਝੋ ਜਿਹੜੇ ਲੋਕ ਤੁਹਾਨੂੰ ਟੈਕਸ ਦਿੰਦੇ ਆ ਸਰਕਾਰ ਦਾ ਪ੍ਰਸ਼ਾਸਨ ਦਾ ਪਹਿਲਾ ਫਰਜ ਹੁੰਦਾ ਜਾਨ ਤੇ ਮਾਲ ਦੀ ਰੱਖਿਆ ਆ ਕਿੱਥੇ ਰੱਖਿਆ ਦੱਸੋ ਆਲੇ-ਦੁਆਲੇ ਕਿਤੇ ਕੋਈ ਗੱਡੀ ਤੇਜ਼ ਆਉਂਦੀ ਹੋਵੇ ਕੋਈ ਵੱਡਾ ਹਾਸਾ ਹੁਕਲਦਾ ਸੋ ਮੇਰੀ ਬੇਨਤੀ ਆ ਈਸੀ ਮੈਡਮ ਨੂੰ ਕਾਰਪੋਰੇਸ਼ਨ ਨੂੰ ਇਹਦਾ ਆਲਾ ਦਵਾਲਾ ਵੇਖਣ ਇੱਥੇ ਜੋ ਵੀ ਐਨਐਚਏ ਪੀਡਬਲ ਜਿਹਦੇ ਕੋਲ ਵੀ ਹੈਗਾ ਹੈ ਮੈਂ ਖਾਸ ਕਰਕੇ ਸਾਰਾ ਅੰਮ੍ਰਿਤਸਰ ਦੇ ਐਮਪੀ ਸਾਹਿਬ ਦੇ ਭਾਂਜ ਵੀ ਲਾਊਂਗਾ ਔਰ ਡੀਸੀ ਸਾਹਿਬ ਨਾਲ ਮੁਲਾਕਾਤ ਕਰੂੰਗਾ ਕਿ ਜਿਹੜਾ ਲੋਕਾਂ ਦੀ ਜਾਨ ਮਾਲ ਦੀ ਰੱਖਿਆ ਦੇ ਲਈ ਇਹ ਜਿਹੜਾ ਇੱਥੇ ਕੋਈ ਨਾ ਕੋਈ ਆਲਾ ਦਵਾਲਾ ਚੰਗੀ ਤਰ੍ਹਾਂ ਨਾ ਕਵਰ ਕੀਤਾ ਜਾਵੇ ਜਿਹਦੇ ਨਾਲ ਕਿਸੇ ਦਾ ਕੋਈ ਜਾਨੀ ਮਾਲੀ ਨੁਕਸਾਨ ਨਾ ਹੋ ਸਕੇ ਇਹ ਬਹੁਤ ਵੱਡਾ ਮੁੱਦਾ ਹੈ ਕੋਈ ਛੋਟਾ ਮੁੱਦਾ ਨਹੀਂ ਆ ਜੋ ਫਜ਼ੂਲ ਦੀਆਂ ਖਬਰਾਂ ਚੱਲਣੀਆਂ ਜੋ ਗੰਦ ਪਾਉਂਦੇ ਆ ਉਹਨਾਂ ਨੂੰ ਸਿਕਿਉਰਿਟੀ ਦਿੱਤੀ ਜਾਂਦੀ ਤੇ ਜਿਹੜੇ ਬੰਦੇ ਨਸ਼ੇ ਦੇ ਖਿਲਾਫ ਬੋਲਦੇ ਆ ਉਹਨਾਂ ਨੂੰ ਸ਼ਰੇਆਮ ਧਮਕੀਆਂ ਆਉਣ ਡੀਆਂ ਉਹਨਾਂ ਨੂੰ ਕੋਈ ਪੁਛਦਾ ਨਹੀਂ ਉਹਨਾਂ ਦੀ ਕੰਪਲੇਂਟ ਤੱਕ ਨਹੀਂ ਕੋਈ ਲੈਣ ਡਿਆ ਸੋ ਪੰਜਾਬ ਦੇ ਲੋਕਾਂ ਦੇ ਹਾਲਾਤ ਜਿਹੜੇ ਆ ਉਹ ਕਿਹੋ ਜਿਹੇ ਹੋ ਗਏ ਆ ਨਾਲੇ ਲੋਕੀ ਟੈਕਸ ਦੇਣ ਨਾ ਸਾਨੂੰ ਇਫਾਜ਼ਤ ਮਿਲੇ ਆ ਹਾਲਾਤ ਵੇਖ ਕੇ ਬੜਾ ਦੁੱਖ ਲੱਗਾ ਕੀ ਅਸੀਂ ਕਹਿ ਕੇ ਆਏ ਸੀ ਤੇ ਆ ਕੀ ਬਣ ਗਿਆ ਸੋ ਕਿਤੇ ਨਾ ਕਿਤੇ ਸਰਕਾਰ ਪ੍ਰਸ਼ਾਸਨ ਇਹਨਾਂ ਨੂੰ ਜ਼ਰੂਰ ਧਿਆਨ ਦੇਣ ਮੀਡੀਆ ਵਾਲੇ ਵੀਰਾਂ ਨੂੰ ਮੇਰੀ ਬੇਨਤੀ ਆ ਕਿ ਇੱਥੇ ਆ ਕੇ ਜ਼ਰੂਰ ਇਹ ਖਬਰ ਚਲਾਓ ਲੋਕਾਂ ਦੇ ਵਿੱਚ ਲਿਆਓ ਸੋ ਤੁਹਾਡੇ ਜਰੀਏ ਚਾਹੇ ਮੈਸੇਜ ਪਹੁੰਚੇ ਸਰਕਾਰ ਤੱਕ ਪ੍ਰਸ਼ਾਸਨ ਤੱਕ ਉਹਨਾਂ ਦੀਆਂ ਅੱਖਾਂ ਖੁੱਲ ਜਾਣ ਜਿਹੜੀ ਕੁੰਭ ਕਰਨ ਦੀ ਨੀਂਦ ਸੁਤੇ ਆ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ